ਸੀ ਐਮ ਸਾਹਿਬ ਨਾਲ ਜੁੜ ਕੇ ਰਹਿੰਦੇ ਹਾਂ। ਉਹ ਸ਼ਹਿਰੀ ਵਿਕਾਸ ਅਥਾਰਟੀ ਵਾਲਾ ਕੀ ਵਿਵਾਦ ਜਿਹਾ ਪਿਆ ਹੋਇਆ, ਉਹ 'ਚ ਕਹਿੰਦੇ ਵੀ ਮਾਨ ਸਾਹਿਬ ਨੂੰ ਪਾਸੇ ਕਰਕੇ ਮੁੱਖ ਸਕੱਤਰ ਸਾਹਿਬ ਨੂੰ ਉੱਥੇ ਸੀਟ 'ਤੇ ਬਹਾਉਣ ਲੱਗੇ ਨੇ। ਇਹ ਸੱਚ ਹੈ? ਹੁਣ ਇਹ ਵੀ ਮਤਲਬ ਫੈਸਲੇ ਕੋਈ ਹੋਰ ਲਏਗਾ?
ਦੇਖੋ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਜਦੋਂ ਇਹਨਾਂ ਨੇ ਉਹ ਚੀਫ ਸੈਕਟਰੀ ਬਦਲਿਆ ਸੀਗਾ ਤੇ ਚੀਫ ਸੈਕਟਰੀ ਸੈਕਟਰੀਏਟ ਦੇ ਵਿੱਚ ਦੁਪਹਿਰ ਵੇਲੇ ਮੀਟਿੰਗ ਲੈ ਰਹੇ ਸੀ, ਤਾਂ ਉਹਨਾਂ ਦੇ ਕੰਨ 'ਚ ਕਿਸੇ ਨੇ ਆ ਕੇ ਕਿਹਾ ਕਿ ਭਾਈ ਛੱਡੋ ਹੁਣ ਖਹਿੜਾ।
ਜੀ। ਹੂੰ।
ਤਾਂ ਉਸ ਤੋਂ ਬਾਅਦ ਮਤਲਬ ਕਿ ਜਿਹੜੇ ਸਿਨਹਾ ਸਾਹਿਬ ਆਏ ਨੇ, ਸਿਨਹਾ ਸਾਹਿਬ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਦੇ ਜਿਹੜੇ ਕੁਝ ਲੀਡਰ ਉਹਨਾਂ ਦੇ ਬਹੁਤ ਨਜ਼ਦੀਕੀ ਨੇ।
ਹੂੰ।
ਨਜ਼ਦੀਕੀ ਮਤਲਬ ਕਿ ਗੁੱਡ ਬੁੱਕ 'ਚ ਹੁੰਦੇ ਨੇ ਕੁਝ ਅਫਸਰ।
ਜੀ।
ਨਜ਼ਦੀਕੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਮਤਲਬ ਕੋਈ ਉਹਨਾਂ ਦੀ ਆਪਸ 'ਚ ਰਿਸ਼ਤੇਦਾਰੀ ਭਾਈ ਭਤੀਜਾਵਾਦ, ਐਸਾ ਨਹੀਂ ਹੁੰਦਾ।
ਹੂੰ।
ਕੁਝ ਅਫਸਰ ਜਿਹੜੇ ਉਹਨਾਂ ਦੀ ਜ਼ਿਆਦਾ ਕਹਿ ਲਓ ਕਿ ਟਿਊਨਿੰਗ ਜੀ ਬਣ ਜਾਂਦੀ ਹੈ।
ਉਹ ਕਿਸੇ ਦਾ ਟੈਲੈਂਟ ਹੀ ਹੁੰਦਾ ਹੈ, ਕਿਸੇ ਦੀ ਉਸ ਤਰ੍ਹਾਂ ਦੀ ਨਾ ਪ੍ਰਭਾਵ ਹੁੰਦਾ ਹੈ।
ਹਾਂਜੀ, ਤਾਂ ਹੁਣ ਗੱਲ ਇਹ ਆ ਕਿ ਉਹ ਜਿਹੜੀਆਂ ਵਿਕਾਸ ਅਥਾਰਟੀਆਂ ਉਹਨਾਂ ਬਾਰੇ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਆਰਗੂਮੈਂਟ ਹੈ ਉਹ ਇਹ ਆ ਕਿ ਤੁਸੀਂ ਬਈ ਅਫਸਰਸ਼ਾਹੀ ਤੇ ਹੁਣ ਭਰੋਸਾ ਨਹੀਂ ਰੱਖ ਰਹੇ।
ਜੀ।
ਵਿਰੋਧੀਆਂ ਨੂੰ ਕਹਿ ਰਹੇ ਆ ਕਿ ਬਈ ਇੱਕ ਸਿਨਹਾ ਸਾਹਿਬ ਨੇ ਜਿਹੜੇ ਇੱਥੋਂ ਤੱਕ ਪਹੁੰਚੇ ਆ ਚੀਫ ਸੈਕਟਰੀ ਦੇ ਅਹੁਦੇ ਤੇ, ਇੰਨਾ ਉਹਨਾਂ ਦਾ ਤਜਰਬਾ, ਕੀ ਉਹਨਾਂ ਦਾ ਤੁਸੀਂ ਅਪਮਾਨ ਕਰ ਰਹੇ ਹੋ, ਜਾਂ ਤੁਸੀਂ ਸੋਚਿਆ ਧਾਰਿਆ ਕਿ ਤੁਸੀਂ ਵਿਕਾਸ ਦੇ ਵਿੱਚ ਅੜਿੱਕਾ ਪਾਉਣਾ ਹੀ ਪਾਉਣਾ।
ਹੂੰ। ਹੂੰ। ਜੀ।
ਮਤਲਬ ਕਿ ਇਸ ਤਰ੍ਹਾਂ ਦੀਆਂ ਕਿਤੇ ਨਾ ਕਿਤੇ ਦੋਵਾਂ ਪਾਸਿਆਂ ਤੋਂ
ਹੂੰ।
ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਪ੍ਰਤੀਕਿਰਿਆਵਾਂ ਮਤਲਬ ਉਹ ਕਹਿ ਰਹੇ ਆ ਕਿ ਆ ਵੇਖ ਲਓ ਹੁਣ ਇਹ ਤੇ ਨੰਗਾ ਚਿੱਟਾ ਹੀ ਕੰਮ ਹੋ ਗਿਆ ਨਾ।
ਹੂੰ।
ਜਿਹੜੀ ਆਪੋਜੀਸ਼ਨ ਹੈ ਉਹ ਕਹਿ ਰਹੀ ਹੈ ਕਿ ਹੁਣ ਇਹਦੇ ਤੇ ਇਹਦੇ 'ਚ ਤੇ ਕਹਿਣ ਨੂੰ ਹੁਣ ਕੁਝ ਬਚਿਆ ਹੀ ਨਹੀਂ, ਪਰ ਉਹ ਆਪਦੇ ਢੰਗ ਨਾਲ ਜਿਹੜੇ ਹੈ ਨਾ ਉਹ ਕਹਿ ਰਹੇ ਆ।
ਪਿੱਛੇ ਕੀ ਰਹਿ ਗਿਆ ਹੈ?
ਹੁਣ ਜਿਹੜੀ ਗੱਲ ਸੁਖਮ ਸਾਹਿਬ ਦੇਖਣ ਤੇ ਵਿਚਾਰਨ ਵਾਲੀ ਆ ਉਹ ਇਹ ਆ ਕਿ ਅਸਲ ਦੇ ਵਿੱਚ ਲੈਂਡ ਪੂਲਿੰਗ ਸਕੀਮ ਚੌਵੀ ਹਜ਼ਾਰ ਕਿੱਲਾ, ਮੋਹਾਲੀ ਦਾ ਉਹ ਸੈਕਟਰਾਂ ਵਾਲਾ ਸਾਰਾ ਕੁਝ ਜਦੋਂ ਇਹਨਾਂ ਨੇ ਬਹੁਤ ਤੇਜ਼ੀ ਦੇ ਨਾਲ ਕਰਨਾ ਸੀਗਾ।
ਜੀ। ਹੂੰ। ਜੀ।
ਹਾਲਾਂਕਿ ਜੇ ਤੁਸੀਂ ਹੋਰ ਪਿੱਛੇ ਚਲੇ ਜਾਵੋ ਥੋੜਾ ਜਿਹਾ ਤਾਂ ਇਹਨਾਂ ਨੇ ਕੁਝ ਸ਼ਹਿਰੀ ਜਾਇਦਾਦਾਂ ਵੇਚੀਆਂ ਵੀ ਨੇ।
ਹੂੰ।
ਇਹ ਜਿਹੜੀਆਂ GMADA ਹੋਈ, ਫਲਾਣੀ ਹੈ ਜੀ ਵਿਕਾਸ ਅਥਾਰਟੀ, ਇਹ ਇਸ ਤਰ੍ਹਾਂ ਦੀਆਂ ਨੇ ਕਿ ਇਹਨਾਂ ਦੇ ਵਿੱਚ ਮਾਲ ਹੀ ਮਾਲ ਆ, ਬਹੁਤ ਮਾਲ ਆ।
ਜੀ। ਬਿਲਕੁਲ।
ਠੀਕ ਹੈ ਜੀ। ਹੁਣ ਇਹਦਾ ਅਰਥ ਇਹੋ ਆ ਕਿ ਉਹਨਾਂ ਨੇ ਚੀਫ ਸੈਕਟਰੀ ਕੋਲ ਸਾਰਾ ਕੁਝ ਦਿੱਤਾ, ਚੀਫ ਸੈਕਟਰੀ ਜਿਹੜਾ ਹੈ ਉਹ ਸਿੱਧਾ ਉਹਨਾਂ ਨੂੰ ਜਵਾਬ ਦੇਊਗਾ। ਜਵਾਬ ਯਾਨੀ ਉਹ ਚੀਫ ਸੈਕਟਰੀ ਤੋਂ ਲੈਣਗੇ, ਤੇ ਜਿਹੜਾ ਚੀਫ ਸੈਕਟਰੀ ਲਾਇਆ ਹੀ ਉਹਨਾਂ ਦਾ, ਤਾਂ ਉਹ ਸਾਰਾ ਕੁਝ ਦੇਖੇਗਾ।
ਹੂੰ। ਜੀ। ਬਿਲਕੁਲ।
ਹੁਣ ਦੂਜੀ ਗੱਲ ਜਿਹੜੀ ਹੈ ਸਰ, ਇਹ ਹੀ ਨਹੀਂ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ।
ਸਾਡੇ ਬੰਦਿਆਂ ਦਾ ਸਟੱਡੀ ਵਰਕ ਜਾਂ ਇਸ ਤਰ੍ਹਾਂ ਉਸ ਤਰ੍ਹਾਂ ਦਾ ਜਿਹੜਾ ਹੈ, ਉਹ ਮੇਰੇ ਖਿਆਲ ਦੇ ਨਾਲ ਨਾ ਤੁਸੀਂ ਉਹ ਉਮਰ ਅਬਦੁੱਲਾ ਵਾਲਾ ਜਿਹੜਾ ਪਾਣੀ ਵਾਲਾ ਵਿਵਾਦ ਆ, ਉਹਦੇ ਤੋਂ ਅੰਦਾਜ਼ਾ ਲਾ ਲਓ ਕਿ ਕੀ ਹੈ, ਕਿ ਅਸੀਂ ਕਿਸ ਤਰ੍ਹਾਂ ਦਾ ਮਤਲਬ ਕਿ ਦੋਹਰਾ ਪੈਮਾਨਾ ਲੀਡਰਾਂ ਦਾ ਜਾਂ ਲੋਕਾਂ ਦਾ ਦੇਖਦੇ ਹਾਂ।
ਹੂੰ ਜੀ ਹੂੰ
ਕਿਉਂ? ਕਿਉਂਕਿ ਸਾਡਾ ਰਿਸਰਚ ਵਰਕ ਜਾਂ ਜੋ ਮਤਲਬ ਕਿ ਸਟੱਡੀ ਵਰਕ ਹੈ ਨਾ, ਇਹਨਾਂ ਜ਼ਿਆਦਾ ਨਹੀਂ ਜਾਂਦੇ ਅਸੀਂ।
ਉਨੀ ਡੂੰਘਾਈ ਗਹਿਰਾਈ ਤੱਕ ਅਸੀਂ ਜਾਂਦੇ ਹੀ ਨਹੀਂ।
ਹੁਣ ਇਹਦੇ ਵਿੱਚ ਕੀ ਆ ਕਿ ਥੋੜੇ ਦਿਨ ਪਹਿਲਾਂ ਇੱਕ ਇਹਨਾਂ ਨੇ ਪੱਤਰ ਕੱਢਿਆ ਸੀਗਾ, ਠੀਕ ਹੈ ਜੀ।
ਹੂੰ
ਮੈਂ ਸ਼ਾਇਦ ਉਹ ਪੱਤਰ ਤੁਹਾਨੂੰ ਵਿਖਾ ਵੀ ਸਕਾਂ, ਜੇ ਮੈਨੂੰ ਮਿਲ ਗਿਆ, ਮੈਂ ਕੋਸ਼ਿਸ਼ ਕਰਦਾ। ਅੱਛਾ, ਉਹਦੇ ਵਿੱਚ ਇਹਨਾਂ ਨੇ ਜਿਹੜੀ ਗੱਲ ਕਹੀ ਸੀਗੀ
ਹੂੰ
ਉਹ ਬੜੀ ਇੰਟਰਸਟਿੰਗ ਹੈ, ਬਹੁਤ ਇੰਟਰਸਟਿੰਗ ਹੈ।
ਜੀ।
ਤਾਂ ਮਤਲਬ ਮੈਂ ਯਤਨ ਕਰਦਾ ਜੇ ਉਹ ਲੱਭ ਗਈ ਨਾ, ਤੁਹਾਨੂੰ ਇੰਟਰਸਟਿੰਗ ਕਹਾਣੀ ਸੁਣਾਉਣਾ ਮੈਂ। ਉਹਦੇ ਚੋਂ ਸਾਰੀ ਤਸਵੀਰ ਜਿਹੜੀ ਹੈ ਨਾ ਸਪਸ਼ਟ ਹੋ ਜਾਂਦੀ। ਆ ਲਓ, ਮੈਂ ਲੈਟਰ ਕੱਢ ਲਿਆ ਤੇ ਸ਼ਾਇਦ ਮਿਲ ਜਾਏਗਾ ਜੀ ਆਪਾਂ। ਆ ਲਓ, ਆ ਲੈਟਰ ਆ, ਦਿਖ ਰਿਹਾ ਨਾ ਤੁਹਾਨੂੰ?
ਜੀ।
ਚਲੋ ਮੈਂ ਇੱਧਰ ਕੈਮਰੇ 'ਚ ਵੀ ਦਿਖਾ ਦਿੰਦਾ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ ਜੀ।
ਇਹ ਲੈਟਰ ਆ Government of Punjab Office of Chief Secretary. ਇਹਨਾਂ ਨੇ ਕੀ ਕੀਤਾ ਕਿ ਇੱਕ ਪੰਜਾਬ ਡਿਵੈਲਪਮੈਂਟ ਕਮਿਸ਼ਨ ਬਣਾਇਆ, ਪੀ ਡੀ ਸੀ।
ਹੂੰ
ਉਹਦੇ ਵਿੱਚ ਚੇਅਰਪਰਸਨ ਸੀਮਾ ਬਾਂਸਲ ਜੀ, ਫਿਰ ਉਹਦੇ ਵਿੱਚ ਜਿਹੜੇ ਕਹਿ ਲਓ ਕਿ ਮੈਂਬਰ ਆ ਗਏ, ਠੀਕ ਹੈ ਜੀ, ਰੋਏ ਸਾਹਿਬ ਆ ਗਏ, ਕੁੰਡੂ ਸਾਹਿਬ ਆ ਗਏ, ਮਹੇਸ਼ਵਰੀ ਜੀ ਆ ਗਏ।
ਜੀ।
ਇਹਦਾ ਮਤਲਬ ਹੈ ਕਿ ਨਾਮ ਤੋਂ ਹੀ ਆਪਾਂ ਅੰਦਾਜ਼ਾ ਲਾ ਲਈਏ ਕਿ ਕੌਣ ਨੇ, ਠੀਕ ਹੈ।
ਹੂੰ ਜੀ।
ਇਹ ਕਮਿਸ਼ਨ ਬਣਾ ਦਿੱਤਾ। ਫਿਰ ਇਹਨਾਂ ਨੂੰ ਮਤਲਬ ਕਿ ਮਹਿਕਮੇ ਵੰਡ ਕੇ ਦੇ ਦਿੱਤੇ, ਜਿੱਦਾਂ ਰਾਏ ਸਾਹਿਬ ਕੋਲ ਗਿਆ ਚਲਾ ਜੀ ਫਾਈਨੈਂਸ, ਐਗਰੀਕਲਚਰ, ਠੀਕ ਹੈ ਜੀ, energy, transport, mining, food procurement, village common lands related issues.
ਹੂੰ ਹੂੰ
ਮਤਲਬ ਇਹ ਆ ਕਿ ਇਹਨਾਂ ਨੂੰ ਇੰਪਾਵਰਡ ਕਰ ਦਿੱਤਾ ਗਿਆ, ਇਹਨਾਂ ਨੂੰ ਸਮਰੱਥ ਕਰ ਦਿੱਤਾ ਗਿਆ ਕਿ ਦੇਖੋ ਜੀ। ਅੱਛਾ, ਪੱਤਰ ਵੀ ਹੁਣ ਅਜੇ ਵੀ ਪੰਜਾਬੀ 'ਚ ਇਹ ਕੱਢਦੇ ਨਹੀਂ ਆ, ਇਹ ਵੀ ਅੰਗਰੇਜ਼ੀ 'ਚ ਹੀ ਆ।
ਜੀ।
ਕਿ ਗੱਲ ਇਹ ਆ ਕਿ ਮਤਲਬ ਕਿ ਜਿਹੜੀਆਂ ਮੀਟਿੰਗਾਂ ਦੇ ਵਿੱਚ ਚੀਫ ਸੈਕਟਰੀ ਬੈਠੂਗਾ, ਠੀਕ ਹੈ ਜੀ, ਤਾਂ ਉਹਦੇ ਵਿੱਚ ਕੀ ਹੈ ਕਿ ਜਿਹੜੀਆਂ ਪੀਡੀਸੀ ਦੇ ਨਾਲ ਜੁੜੀਆਂ ਆ, ਜਿਵੇਂ ਮੈਂ ਤੁਹਾਨੂੰ ਦੱਸੀਆਂ ਵੀ ਐਗਰੀਕਲਚਰ ਆ ਗਿਆ ਜਾਂ ਇਹ ਚੀਜ਼ਾਂ ਉਹਨਾਂ ਨੇ ਕੀਤੀਆਂ ਕਿ ਬਈ ਉਹ ਮਤਲਬ ਕਿ ਉੱਥੇ ਜਾ ਕੇ ਮੀਟਿੰਗ ਦੇ ਵਿੱਚ ਹਿੱਸਾ ਲੈ ਸਕਦੇ ਆ।
ਹੂੰ ਜੀ। ਹੂੰ ਜੀ।
ਕਮਾਲ ਦੀ ਗੱਲ ਆ।
ਦੇਖੋ, ਇਹ ਇੰਪਾਵਰਡ ਵਾਲਾ ਕੰਮ ਹੀ ਹੈ ਨਾ ਵੀ ਸਾਰੀਆਂ ਅਥਾਰਟੀਆਂ ਹੌਲੀ ਹੌਲੀ ਜਾ ਰਹੀਆਂ।
ਹਾਂ, ਹੁਣ ਤੁਸੀਂ ਇੱਕ ਇੱਕ ਮਤਲਬ ਕਿ ਦੇਖੋ, ਛੋਟੀ ਜਿਹੀ ਗੱਲ ਆ, ਇਹ ਜਿਹੜੇ ਹੈਗੇ ਨੇ ਰੋਏ ਸਾਹਿਬ,
ਹੂੰ
ਹੁਣ ਇਹਨਾਂ ਨੂੰ ਐਗਰੀਕਲਚਰ ਬਾਰੇ ਮਤਲਬ ਕਿ ਸਾਡੇ ਅਫਸਰ ਦੱਸਣਗੇ ਜਾਂ ਜੋ ਵੀ ਹੈ, ਲਟਰਮ ਪਟਰਮ ਲਾ ਲਓ। ਤੇ ਜੇ ਰੋਏ ਸਾਹਿਬ ਨੂੰ ਉੱਠ ਕੇ ਕੋਈ ਕਹਦੇ ਕਿ ਸਣ ਦਾ ਪਤਾ ਤੁਹਾਨੂੰ, ਸਣ ਕਿਹਨੂੰ ਕਹਿੰਦੇ ਨੇ,
ਹੂੰ
ਸਣ ਕਿਹਦੇ ਨਾਲ ਖਾਈਦੀ ਹੈ,
ਜੀ। ਆਹੋ, ਹੁਣ ਸ਼ਾਇਦ ਉਹ ਪੁੱਛ ਲੈਣ ਵੀ ਇਹ ਕਿਹਦੇ ਨਾਲ ਖਾਈਦੀ ਹੈ।
ਹੂੰ ਮਤਲਬ ਜਿਨ੍ਹਾਂ ਬੰਦਿਆਂ ਦਾ ਲੱਲਾ ਖੱਖਾ ਹੀ ਨਹੀਂ ਹੈ ਕੋਈ ਖੇਤੀ ਨਾਲ, ਉਹਨਾਂ ਨੂੰ ਤੁਸੀਂ ਇੰਪਾਵਰਡ ਕਰ ਦਿੱਤਾ ਤੁਹਾਡੇ ਮੁਤਾਬਕ, ਜਿਹੜਾ ਸ਼ਬਦ ਤੁਸੀਂ ਇਸਤੇਮਾਲ ਕੀਤਾ।
ਹੂੰ ਜੀ। ਹੂੰ
ਮਤਲਬ ਜਿਨ੍ਹਾਂ ਨੂੰ ਲੈਂਡ ਰਿਕਾਰਡ ਦਾ ਕੋਈ ਪਤਾ ਹੀ ਨਹੀਂ, ਵਿਸਵੇ ਕੀ ਹੁੰਦੇ, ਮਰਲੇ ਕੀ ਹੁੰਦੇ, ਕਨਾਲਾਂ ਕੀ ਹੁੰਦੀਆਂ ਨੇ, ਸਭ ਕੁਝ, ਠੀਕ ਹੈ ਨਾ ਜੀ, ਗਰਦੌਰੀਆਂ ਕੀ ਆ, ਫਲਾਣਾ ਕੀ ਆ, ਢਮਕਾਣਾ ਕੀ ਆ, ਉਹ ਉਹ ਸਾਰਾ ਕੁਝ ਉਹ ਦੇਖਣਗੇ ਜੀ, ਰੈਵਨਿਊ ਦੇ ਨਾਲ ਜੁੜਿਆ।
ਜੀ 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 ਬਿਲਕੁਲ। ਹੂੰ ਹੂੰ
ਕਮਾਲ ਹੈ। ਇਹ ਤੋਂ ਵੱਧ ਕੀ ਕੰਟਰੋਲ ਹੋ ਸਕਦਾ? ਓ ਐਸ ਡੀ ਸਿਹਤ ਮੰਤਰੀ ਦੇ ਨਾਲ ਸਪੈਸ਼ਲ ਲਾ ਕੇ ਦਿੱਲੀ ਤੋਂ ਲਾ।
ਜੀ।
ਸਰ, ਇਹ ਜਿਹੜੀਆਂ ਵਿਕਾਸ ਅਥਾਰਟੀਆਂ ਨੇ, ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਇਹ ਤੇ ਇਹਨਾਂ ਦਾ ਇੰਨਾ ਕੰਮ ਚੱਲਣ ਡਿਆ। ਮੰਡੀ ਬੋਰਡ ਆ ਸਾਡਾ, ਮੰਡੀ ਬੋਰਡ ਸਾਰੇ ਤੁਸੀਂ ਜਾਣਦੇ ਹੋ।
ਹੂੰ
ਯਾਦ ਕਰੋ, ਮਾਨ ਸਾਹਿਬ ਨੇ ਸ਼ਾਇਦ ਪਿਛਲੇ ਸਾਲ ਇੱਕ ਮੀਟਿੰਗ ਬੁਲਾਈ, ਕਿਹਾ ਕਿ ਇੰਨੇ ਸੌ ਕਰੋੜ ਦੇ ਕਾਰਜ ਕਰਾਵਾਂਗੇ ਬਾਈ, ਅਠਾਰਾਂ ਸੌ ਕਰੋੜ ਦੇ ਸ਼ਾਇਦ ਕਿਹਾ ਸੀਗਾ, ਤਾਂ ਠੇਕੇਦਾਰ ਬੁਲਾਏ, ਸਭ ਕੁਝ ਹੋਇਆ। ਹੁਣ ਇਹਨਾਂ ਨੇ ਉੱਥੋਂ ਇੱਕ ਬੰਦਾ ਘਲਾਇਆ, ਉਹਦਾ ਨਾਂ ਆ ਸ਼ਾਇਦ ਗੋਪਾਲ।
ਜੀ।
ਇਹ ਕੋਈ ਤੁਹਾਡਾ ਅਫਸਰ ਕੋਈ ਮੰਡੀ ਬੋਰਡ 'ਚ ਜਾਣੂ ਹੋਇਆ ਤਾਂ ਪੁੱਛ ਲਿਓ।
ਹੂੰ
ਉਹ ਬੰਦਾ, ਮਤਲਬ ਕਿ ਹੁਣ ਤੁਸੀਂ ਵੇਖੋ ਕਿ ਕੀ ਹੋ ਰਿਹਾ ਕਿ ਇਹਨਾਂ ਨੇ ਨਿਯਮ ਬਦਲ ਕੇ ਉਹ ਜਿਹੜੇ ਅੱਗੇ ਕੰਮ ਹੁੰਦੇ ਸਨ ਨਾ, ਮਤਲਬ ਕਿ ਇੱਕ ਦੋ ਕਰੋੜ ਦੇ, ਤਿੰਨ ਕਰੋੜ ਦੇ ਹੀ ਦਿੱਤੇ ਜਾਂਦੇ ਸਨ, ਜਿਹਦੇ ਨਾਲ ਜ਼ਿਆਦਾ ਠੇਕੇਦਾਰਾਂ ਕੋਲੋਂ ਕੰਮ ਚਲਾ ਜਾਵੇ, ਉਹ ਇਹਨਾਂ ਨੇ ਨਿਯਮ ਸੋਧ ਕੇ ਪੰਜਾਹ ਕਰੋੜ ਤੱਕ ਦਾ ਕਰ ਦਿੱਤਾ।
ਹੂੰ ਜੀ। ਕੰਮ ਚੱਲੇ ਜੀ। ਕਿਆ ਬਾਤ ਹੈ, ਮਤਲਬ ਇੱਕੋ ਹੀ ਰੱਖੋ, ਜਿਹੜਾ ਮਰਜ਼ੀ ਰੱਖੋ।
ਮਤਲਬ ਕਿ ਵੱਡੀਆਂ ਫਰਮਾਂ, ਤੇ ਹੁਣ ਫਰਮਾਂ ਵੀ ਕਿਹੜੀਆਂ?
ਹੂੰ
ਮਤਲਬ ਕਿ ਜਿਹੜੇ ਪੰਜਾਬ ਵਾਲੇ ਆ ਉਹਨਾਂ ਨੂੰ ਭੁੱਖਿਆ ਮਾਰੋ ਤੇ ਪਾਸੇ ਵਾਲਿਆਂ ਨੂੰ ਕੰਮ ਦੇ ਦਿਓ, ਨੀਤੀਆਂ ਆ ਨੇ।
ਹੂੰ
ਸੋ ਇਹ ਤੇ ਬੜੀ ਮੈਂ ਹੈਰਾਨਗੀ ਦੀ ਕਿਤੇ ਨਾ ਕਿਤੇ ਕਹਿ ਲਓ ਕਿ ਵੰਨਗੀ ਦੇਖਦਾ ਕਿ ਸਾਡੀ ਜਿਹੜੀ ਆਪੋਜੀਸ਼ਨ ਆ, ਉਹ ਅੰਗਰੇਜ਼ੀ ਅਖਬਾਰ 'ਚ ਖਬਰ ਲੱਗਦੀ ਆ, ਉਹਦੀ ਕਟਿੰਗ ਪਾ ਕੇ ਆਹ ਹੋ ਗਿਆ, ਵਾਹ ਹੋ ਗਿਆ, ਫਲਾਂ ਹੋ ਗਿਆ, ਢਮਕਾ ਹੋ ਗਿਆ, ਬਸ ਉਹ ਉੱਥੇ ਚੁੱਪ ਕਰ ਜਾਂਦੀ ਹੈ।
ਬਸ ਸਿਰਫ ਬਿਆਨਬਾਜ਼ੀ।
ਆਮ ਆਦਮੀ ਪਾਰਟੀ ਨੂੰ ਪਤਾ ਵਾ, ਉਹਨਾਂ ਨੂੰ ਪਤਾ ਵਾ ਕਿ ਬਈ ਉਹ ਅੱਗੋਂ ਇਹਨਾਂ ਦੀਆਂ, ਮਤਲਬ ਕਿ ਤੁਹਾਨੂੰ ਪਤਾ ਪੁਰਾਣੀਆਂ ਗੱਲਾਂ ਚੱਕ ਕੇ ਉਹ ਦੋ ਚਾਰ ਮੂੰਹ ਤੇ ਮਾਰ ਦਿੰਦੇ ਆ, ਬਸ ਖਾਮੋਸ਼।
ਹੂੰ ਜੀ।
ਜਿਵੇਂ ਸ਼ਤਰੂਘਨ ਸਿੰਘ ਨਾ, ਖਾਮੋਸ਼, ਮਤਲਬ ਕਿ ਬਸ ਇਹ ਫਿਰ ਖਾਮੋਸ਼ ਹੋ ਜਾਂਦੇ।
ਹਾਂ, ਇੰਨਾ ਹੀ ਬਸ ਜੀ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਇਹ ਸਾਰਾ ਕੁਝ ਯਾਰ ਏਡਾ ਵੱਡਾ ਜਿਹੜਾ ਕੰਮ ਚੱਲਣ ਡਿਆ, ਉਹਦੇ ਤੇ ਕੋਈ ਗਰਾਊਂਡ ਤੇ ਤੁਹਾਡਾ ਕੋਈ ਵੀ ਤੁਸੀਂ ਦੇਖ ਲਓ, ਪ੍ਰਦਰਸ਼ਨ ਦੇਖ ਲਓ, ਕੋਈ ਇਹਨਾਂ ਦਾ ਮਤਲਬ ਕਿ ਉਹ ਹੈ ਹੀ ਨਹੀਂ ਹੈ ਕਿਤੇ, ਕਿਤੇ ਕੋਈ ਰੋਸ ਨਹੀਂ ਹੈ, ਕਿਤੇ ਕੁਝ ਵੀ ਨਹੀਂ ਹੈ।
ਹੂੰ
ਮਤਲਬ ਕਿ ਇਹ ਚੀਜ਼ ਜਿਹੜੀ ਆ ਬਹੁਤ ਵੱਡੀ ਆ। ਉਸੇ ਤਰ੍ਹਾਂ ਵਿਕਾਸ ਅਥਾਰਟੀਆਂ ਦੇ ਵਿੱਚ ਵੀ ਬੰਦੇ ਆ ਕੇ ਬੈਠੇ ਹੋਏ ਸਨ ਤੇ ਇਹ ਕਹਾਣੀ ਚੱਲ ਰਹੀ, ਪਰ ਕੀ ਕਰੀਏ ਜੀ, ਬੇਵਸੀ ਹੈ, ਬੇਵਸੀ ਕਾ ਆਲਮ ਹੈ।
ਜੀ। ਬਿਲਕੁਲ ਜੀ ਬਿਲਕੁਲ। ਹੂੰ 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 ਇੱਕ ਕਮੈਂਟ ਆਪਾਂ ਪੜ੍ਹ ਲੈਂਦੇ ਹਾਂ ਜੀ। ਇਹ ਕਹਿ ਰਹੇ ਨੇ ਕਿ ਕੁਲਰੀਆਂ ਸਾਹਿਬ ਕਹਿ ਰਹੇ ਨੇ ਕਿ ਬਾਈ ਜੀ, ਅਥਾਰਟੀਆਂ ਦੇ ਹੱਕ ਕਹਿੰਦੇ ਮੁੱਖ ਸਕੱਤਰ ਨੂੰ ਦੇਣਾ ਅਸਲ ਦੇ ਵਿੱਚ ਕੇਜਰੀਵਾਲ ਦੇ ਹਵਾਲੇ ਕਰਨਾ ਹੈ ਸਾਰਾ ਕੁਛ, ਹੈ ਨਾ?
ਹਾਂ, ਬਸ ਉਹੀ ਤੇ ਮੈਂ ਕਹਿ ਰਿਹਾ ਨਾ ਕਿ ਚੀਫ ਸੈਕਟਰੀ ਉਹਨਾਂ ਨੇ ਲਾਇਆ ਪਹਿਲਾਂ।
ਸਾਫ਼ ਸਾਫ਼ ਛੋਟੇ ਸ਼ਬਦਾਂ 'ਚ ਗੱਲ ਇਹੀ ਆ।
ਹਾਂਜੀ, ਤੇ ਉਹੀ ਆ ਮੰਡੀ ਬੋਰਡ ਲਾ ਲਓ, ਸਾਰੇ ਤੁਹਾਨੂੰ ਅੱਗੇ ਵੀ ਦੱਸਿਆ ਕਿ ਕਈ ਮਹਿਕਮੇ ਆ, ਕਈ ਕੀ ਤਕਰੀਬਨ ਸਾਰੇ ਆ ਜੀ।
ਹੂੰ
ਇੱਥੇ ਮੁੱਖ ਤੁਹਾਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਦੇ ਗੇਅਰ ਨਿਕਲੇ ਆ, ਮੰਤਰੀਆਂ ਦਾ ਵੀ ਕੋਈ ਜ਼ਿਆਦਾ ਚਾਰਾ ਨਹੀਂ ਚੱਲਦਾ, ਕਿਉਂਕਿ ਹਰੇਕ ਮਹਿਕਮੇ 'ਚ, ਹਰੇਕ ਮੰਤਰਾਲੇ 'ਚ ਉਹਨਾਂ ਨੇ ਆਪਣੇ ਬੰਦੇ ਬਿਠਾਏ ਹੋਏ ਨੇ ਜੀ।
ਹੂੰ ਹੂੰ ਜੀ।